ਮਿਕਸ ਕਰ ਪਹਿਲਾਂ, ਮਿਕਸ ਕਰ।
ਲਿਆਓ ਵੀ, ਅੱਗੇ ਆਓ, ਅੱਗੇ ਆਓ।
ਆ ਆ ਕੁਰਸੀ।
ਆਜੋ, ਆਜੋ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਚਾਚਾ ਠੀਕ ਹੈ?
ਠੀਕ ਹੈ ਜੀ, ਠੀਕ ਹੈ।
ਲਓ ਜੀ, ਵੇਖ ਲਓ, ਮਹੱਲੇ ਦੇ ਆ ਗਏ ਜੇ।
ਚਲੋ ਜੀ, ਚਲੋ, ਫੜੋ ਜੀ, ਫੜੋ।
ਲਓ।
ਆ ਗਏ ਉਹ ਸਭ।
ਮੰਮੀ ਨੂੰ ਫੜਾ ਦਿਓ ਜੀ।
ਕਰੀਆਂ ਭਾਜੀ, ਆ ਗਏ, ਬਸ ਆ ਗਏ, ਦੋ ਦੋ ਤਿੰਨ ਮਿੰਟ 'ਚ ਆ ਗਏ, ਆ ਗਏ, ਆ ਗਏ।
ਜੈ ਸ਼੍ਰੀ ਰਾਮ।
ਲਾਈਵ ਲਾਈਵ ਦਰਸ਼ਨ ਕਰਾਵਾਂਗੇ।
ਅਯੋਧਿਆ ਧਾਮ ਕੀ। ਆਇਓ, ਆਇਓ।
ਬਟਾਲਾ ਸ਼ਹਿਰ ਤੋਂ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ।
ਅੰਕਲ ਆ ਜਾਓ।
ਐਮਐਲਏ ਸਾਹਿਬ, ਅੱਜ ਪੰਜ ਸੌ ਸਾਲ ਬਾਅਦ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਸਨਾਤਨੀ ਅੱਜ ਬਹੁਤ ਖੁਸ਼ੀ ਮਨਾ ਰਹੇ ਆ। ਤੁਸੀਂ ਵੀ ਥਾਂ ਥਾਂ ਤੇ ਪਹੁੰਚੇ ਹੋ, ਹਵਨ ਯੱਗ 'ਚ ਹੋ ਕੇ ਆਏ ਹੋ। ਤੁਸੀਂ ਕਿੱਦਾਂ ਦਾ ਮਹਿਸੂਸ ਕਰਦੇ?
ਦੇਖੋ ਜੀ, ਇਹ ਉਸ ਪ੍ਰਭੂ ਦੀ ਸ੍ਰਿਸ਼ਟੀ ਹੈ ਜੀ, ਔਰ ਇਹ ਜਿੰਨੇ ਵੀ ਅੱਜ ਇਸ ਸੰਸਾਰ ਤੇ ਤੁਰ ਰਹੇ ਨੇ, ਕਿਉਂਕਿ ਇਹ ਲੰਮੇ ਸਾਲਾਂ ਤੋਂ ਬਾਅਦ ਇਹ ਮੌਕਾ ਮਿਲਿਆ। ਅਸੀਂ ਬੜੇ ਭਾਗਾਂ ਵਾਲੇ ਆ, ਰਾਮ ਭੂਮੀ ਤੇ ਅੱਜ ਮੰਦਿਰ ਦਾ ਜਿਹੜਾ ਸਥਾਪਨਾ ਕੀਤੀ ਜਾ ਰਹੀ ਹੈ, ਬੜਾ ਵਡਭਾਗਾ ਦਿਨ ਹੈ। ਔਰ ਮੈਂ ਅੱਗੇ ਵੀ ਬੇਨਤੀ ਕੀਤੀ ਸੀ ਵੀ ਜਦੋਂ ਅ, ਰਾਮ ਜੀ ਅਯੋਧਿਆ ਤੋਂ ਬਨਵਾਸ ਕੱਟ ਕੇ ਆਏ ਸੀ, ਉਦੋਂ ਦੀਪਮਾਲਾ ਹੋਈ ਸੀ। ਅੱਜ ਵੀ ਸਾਰੇ ਜਿਹੜੇ ਜਿਹੜੇ ਆਵਾਜ਼ ਸਾਡੀ ਸੁਣਦੇ ਆ, ਕੋਈ ਪਰਿਵਾਰ ਐਸਾ ਵਾਂਝਾ ਨਾ ਰਵੇ। ਬੜਾ ਖੁਸ਼ੀਆਂ ਭਾਗਾ ਹੋਇਆ, ਭਾਗਾ ਦਿਨ ਹੈ। ਅੱਜ ਸਾਰੇ ਦੀਪਮਾਲਾ ਕਰਕੇ ਇੱਕ ਰੋਸ਼ਨੀ ਨੂੰ ਰੋਸ਼ਨਾਈਏ ਤੇ ਉਸ ਪ੍ਰਭੂ ਤੋਂ ਆਸ਼ੀਰਵਾਦ ਲਈਏ, ਜਿਹੜਾ ਆਉਣ ਵਾਲਾ ਸਮਾਂ ਤੁਹਾਡੇ ਸਾਰਿਆਂ ਲਈ ਜਿਹੜਾ ਉਹ ਚੜ੍ਹਦੀ ਕਲਾ ਵਾਲਾ ਹੋਵੇ ਜੀ।
ਤੁਸੀਂ ਕਿੱਥੇ ਕਿੱਥੇ ਹੋ ਕੇ ਆਏ ਤੇ ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਐਵੇਂ ਬਿਨਾਂ ਵਜ੍ਹਾ ਦੀ ਕ੍ਰਿਟਿਸਾਈਜ਼ ਕਰਦੇ ਇਸੇ?
ਸਰ, ਮੈਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ। ਦੇਖੋ, ਅ, ਪਰਮਾਤਮਾ ਦਾ ਨਾਮ ਇਹ ਜਦੋਂ ਜਦੋਂ ਮੈਂ ਕਹਿੰਦਾ ਨਾ ਵੀ ਅੱਛਾਈ ਦਾ ਕੰਮ ਚੱਲਦਾ ਹੈ ਤੇ ਬੁਰਾਈ ਵੀ ਨਾਲ ਜਨਮ ਲੈਂਦੀ ਹੈ, ਪਰ ਹਮੇਸ਼ਾ ਪੋਜ਼ਿਟਿਵਿਟੀ ਵੱਲ ਨੂੰ ਚੱਲਣਾ ਚਾਹੀਦਾ, ਨੈਗੇਟਿਵਿਟੀ ਵੱਲ ਨੂੰ ਨਹੀਂ। ਜਿਹੜੇ ਕਰਦੇ ਨੇ ਉਹ ਉਹਨਾਂ ਦੀ ਉਹ ਸੋਚ ਹੈ ਕਰਨ ਵਾਲੀ, ਪਰ ਹਾਂ, ਜੋ ਪ੍ਰਭੂ ਨੂੰ ਮਨਜ਼ੂਰ ਹੈ, ਜੋ ਪਰਮਾਤਮਾ ਨੂੰ ਮਨਜ਼ੂਰ ਹੈ, ਉਹ ਹੋ ਕੇ ਹੀ ਰਹਿੰਦਾ ਹੈ। ਠੀਕ ਹੈ, ਹਾਂਜੀ।
ਇਹ ਦੱਸਿਓ ਐਮਐਲਏ ਸਾਹਿਬ ਕਿ ਅੱਜ ਸਵੇਰ ਤੋਂ ਤੁਹਾਡੀ ਸ਼ੁਰੂਆਤ ਕਿਵੇਂ ਹੋਈ?
ਹਾਂਜੀ
ਪਰਿਵਾਰ ਦਾ ਕੌਣ ਕੌਣ ਹੋਰ ਮੈਂਬਰ ਤੁਹਾਡੇ ਨਾਲ ਸੀ? ਕਿੰਨੇ ਕੁ ਮੰਦਰਾਂ ਦੇ ਵਿੱਚ ਜਾ ਕੇ ਸਜਦਾ ਕੀਤਾ ਹੈ? ਭਗਵਾਨ ਸ਼੍ਰੀ ਰਾਮ ਦਾ ਤੁਸੀਂ ਆਸ਼ੀਰਵਾਦ ਲਿਆ? ਅੱਜ ਦੀ ਸ਼ੁਰੂਆਤ ਦੱਸ ਦਿਓ, ਕਿਉਂਕਿ ਚਾਅ ਤੁਹਾਨੂੰ ਕੱਲ੍ਹ ਦਾ ਬਹੁਤ ਚੜਿਆ ਹੋਇਆ।
ਸੋ ਬੜੀ ਖੁਸ਼ੀ ਦੀ ਗੱਲ ਹੈ, ਮੈਂ ਸੱਤ ਵਜੇ ਦਾ ਉੱਠਿਆ ਜੀ। ਪਹਿਲਾਂ ਤੇ ਕੁਨਾਲ ਭਗਤ ਜੀ ਤੋਂ ਜਿਹੜਾ ਹਵਨ ਜਿਹੜਾ ਉਹ ਆਪਾਂ ਕੀਤਾ, ਉਸ ਤੋਂ ਬਾਅਦ ਸ਼ੁਰੂਆਤ ਕੀਤੀ, ਫਿਰ ਅਚਲ ਅਚਲੇਸ਼ਵਰ ਧਾਮ ਹੋ ਕੇ ਆਏ।
ਥਾਂ ਥਾਂ ਤੇ ਸੰਗਤਾਂ ਨੇ ਲੰਗਰ ਲਗਾਇਆ ਵੀ ਬੜਾ ਇੱਕ ਚਾਅ ਹੈ। ਤੇ ਉਹ ਸੱਦਾ ਹਰ ਇਵੈਂਟ ਤੇ ਕੋਸ਼ਿਸ਼ ਹੁੰਦੀ ਆ ਵੀ ਉਹਨਾਂ ਨੂੰ ਸਾਡੇ ਪਰਿਵਾਰ ਦਾ ਜਿਹੜਾ ਆਗੂ ਆ ਉਹ ਆਵੇ ਜ਼ਰੂਰ। ਤੇ ਮੇਰੀ ਕੋਸ਼ਿਸ਼ ਇਹੋ ਹੀ ਆ ਵੀ ਮੈਂ ਹਾਜ਼ਰੀ ਲਵਾਵਾਂ ਜਿੱਥੇ ਜਾਂਦਾ ਵਾਂ। ਇੱਕ ਤੇ ਪਰਿਵਾਰ ਆ ਸਾਰਾ, ਹੱਥ ਦੇ ਕੇ ਰੋਕ ਲੈਂਦੇ ਆ ਤੇ ਉਤਰਨਾ ਵੀ ਪੈਂਦਾ ਵਾ। ਜਿੱਥੇ ਗਿਆਰਾਂ ਵਜੇ ਪਹੁੰਚਣਾ ਸੀ ਉੱਥੇ ਹੁਣ ਦੋ ਵੱਜ ਗਏ ਨੇ।
ਅੱਛਾ ਐਮਐਲਏ ਸਾਹਿਬ, ਅੱਜ ਸ਼ਾਮਾਂ ਨੂੰ ਤੁਸੀਂ ਹਲਕਾ ਬਟਾਲੇ ਦੀ ਸਮੁੱਚੀ ਸੰਗਤ ਕਿਸੇ ਇੱਕ ਜਗ੍ਹਾ ਤੇ ਆਤਿਸ਼ਬਾਜ਼ੀ ਵਾਸਤੇ ਬੁਲਾਈ ਗਈ ਹੈ, ਉਹ ਆਸਾਨ ਕਿਹੜਾ ਹੈ ਔਰ ਆਤਿਸ਼ਬਾਜ਼ੀ ਹੋਵੇਗੀ ਕਿਵੇਂ, ਅਦਭੁਤ ਨਜ਼ਾਰਾ ਹੋਏਗਾ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਕੁਨਾਲ ਭਗਤ ਜੀ ਜਿਹੜਾ ਬਾਬਾ ਬਾਲਕ ਨਾਥ ਦਾ ਜਿਹੜਾ ਬਾਬਾ ਭੂਤਨਾਥ ਦਾ ਮੰਦਿਰ ਹੈ ਜਿਹੜਾ ਜੀ, ਉੱਥੇ ਸ਼ਾਮ ਨੂੰ ਜਿਹੜੀ ਰਾਤ ਨੂੰ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ। ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਵੀ ਆਓ ਪਹੁੰਚੀਏ ਪ੍ਰਭੂ ਦਾ ਉੱਥੇ ਲੰਗਰ ਲੰਗਰ ਤੇ ਅੱਜ ਸਾਰਾ ਮੈਂ ਕਹਿ ਸਕਦਾ ਵੀ ਦੇਸ਼ ਵਿਦੇਸ਼ਾਂ ਦੇ ਵਿੱਚ ਜਿਹੜਾ ਵਾ ਵੀ ਅੱਜ ਬੜਾ ਇੱਕ ਵੱਖਰਾ ਅਲੌਕਿਕ ਨਜ਼ਾਰਾ ਜਿਹੜਾ ਦੇਖਣ ਨੂੰ ਮਿਲ ਰਿਹਾ। ਸੋ ਸ਼ਾਮ ਨੂੰ ਅੱਜ ਆਪਾਂ ਆਤਿਸ਼ਬਾਜ਼ੀ ਦਾ ਵੀ ਨਜ਼ਾਰਾ ਵੇਖੀਏ।
ਆਖਰ 'ਚ
ਨਹੀਂ ਦੇਖੋ ਜੀ, ਮੇਰੀ ਇੱਕੋ ਬੇਨਤੀ ਹੈ ਜੀ, ਅਸੀਂ ਕਰਮਾਂ ਵਾਲੇ ਆ, ਸਾਡੇ ਜੀਂਦੇ ਜੀ ਸਾਨੂੰ ਇਹ ਮੌਕਾ ਮਿਲ ਵੇਖਣ ਨੂੰ ਮਿਲ ਰਿਹਾ। ਕੋਈ ਸਿਆਸਤ ਦੀ ਗੱਲ ਅੱਜ ਕਰਨੀ ਕੋਈ ਨਹੀਂ ਹੈ ਜੀ, ਇਹ ਸਾਡੇ ਸਾਰੇ ਧਰਮਾਂ ਦਾ ਸਾਂਝਾ ਹੈ ਜੀ। Thank you ਜੀ, ਮਿਹਰਬਾਨੀ।